ਸਤਿ ਸ਼੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ ਗੁਸਤਾਖੀ ਮਾਫ ਦੇ ਵਿੱਚ ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਤੇ ਅੱਜ ਹੋਰ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਤੇ ਪੰਜਾਬ ਦੀ ਹਾਲਤ ਤੇ ਹਾਲਾਤ ਬਾਰੇ ਸਾਰੇ ਵਾਕਫ ਹੋ, ਕਿਉਂਕਿ ਹੁਣ ਬਹੁਤ ਜਲਦੀ ਸਾਡੇ ਤੱਕ ਖਬਰਾਂ ਪਹੁੰਚ ਜਾਂਦੀਆਂ ਨੇ। ਸੋਸ਼ਲ ਮੀਡੀਆ ਦਾ ਯੁੱਗ ਹੈ। ਬੇਸ਼ੱਕ ਨੈਸ਼ਨਲ ਚੈਨਲ ਸਰਕਾਰ ਦੀਆਂ ਹਕੀਕਤਾਂ, ਸਰਕਾਰ ਦੀਆਂ ਨਾਕਾਮੀਆਂ ਨਹੀਂ ਦੱਸਦੀਆਂ, ਪਰ ਸੋਸ਼ਲ ਮੀਡੀਆ ਨੇ ਆਮ ਲੋਕਾਂ ਤੱਕ ਉਹ ਸਾਰੀਆਂ ਖਬਰਾਂ ਪੁੱਜਦੀਆਂ ਕੀਤੀਆਂ ਨੇ ਜੋ ਵੱਡੇ ਚੈਨਲ, ਅਖਬਾਰ ਨਹੀਂ ਦਿਖਾਉਂਦੇ। ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਕਿਉਂਕਿ ਹੁੰਦਾ ਕੀ ਹੈ ਵੀ ਅਕਸਰ ਅਸੀਂ ਦੇਖਦੇ ਹਾਂ ਵੀ ਬਹੁਤ ਲੋਕ ਰਾਜਨੀਤੀ ਦੇ ਵਿੱਚ ਲਾ ਲਓ ਜਾਂ ਕਿਸੇ ਹੋਰ ਖੇਤਰ ਦੇ ਵਿੱਚ ਲਾ ਲਓ, ਜਦੋਂ ਤੱਕ ਤੇ ਸਿਸਟਮ ਤੋਂ ਬਾਹਰ ਹੁੰਦੇ ਨੇ, ਢਾਂਚੇ ਤੋਂ ਬਾਹਰ ਹੁੰਦੇ ਨੇ, ਫਿਰ ਸਿਸਟਮ ਨੂੰ ਬਦਲਣ ਦੀਆਂ ਗੱਲਾਂ ਕਰਦੇ ਨੇ, ਚੇਂਜ ਲਿਆਉਣ ਦੀਆਂ ਗੱਲਾਂ ਕਰਦੇ ਨੇ, ਬਦਲਾਅ ਲਿਆਉਣ ਦੀਆਂ ਗੱਲਾਂ ਕਰਦੇ ਨੇ। ਜਦੋਂ ਕਿਤੇ ਸਿਸਟਮ ਦੇ ਵਿੱਚ ਆਪ ਉਸ ਢਾਂਚੇ ਦੇ ਵਿੱਚ ਪੈ ਜਾਂਦੇ ਨੇ, ਫਿਰ ਸਾਰਾ ਕੁਝ ਉਹ ਭੁੱਲ ਜਾਂਦੇ ਨੇ। ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਚੋਣਾਂ ਤੋਂ ਪਹਿਲਾਂ ਸਰਕਾਰ ਨੇ ਬੜੇ ਬੜੇ ਵਾਅਦੇ ਕੀਤੇ ਸੀ, ਜਿਹਦੇ ਵਿੱਚ ਨਸ਼ਿਆਂ ਵਰਗਾ ਮੁੱਦਾ ਬਹੁਤ ਗੰਭੀਰ ਸੀ। ਉਹਦੇ ਨਾਲ ਨਾਲ ਮਾਈਨਿੰਗ ਪਾਲਿਸੀ ਸੀ, ਨਜਾਇਜ਼ ਕਬਜ਼ੇ ਸੀ, ਭ੍ਰਿਸ਼ਟਾਚਾਰ ਸੀ, ਕਿਉਂਕਿ ਜਿੱਥੇ ਨਸ਼ਾ ਇੱਕ ਬਹੁਤ ਭਿਆਨਕ ਰੋਗ ਪੰਜਾਬ ਦੀ ਜਵਾਨੀ ਨੂੰ ਲੱਗਿਆ ਹੋਇਆ, ਉੱਥੇ ਹੀ ਜਿਹੜਾ ਮਾਈਨਿੰਗ ਦਾ ਮਾਮਲਾ ਹੈ, ਰੇਤੇ ਬਜਰੀ ਨੂੰ ਲੈ ਕੇ ਗਰੀਬ ਬੰਦੇ ਵਾਸਤੇ ਤਾਂ ਮਕਾਨ ਬਣਾਉਣਾ ਸੁਪਨਾ ਹੋ ਗਿਆ। ਤੇ ਉਹਦੇ ਨਾਲ ਨਾਲ ਜਿਹੜੇ ਬਹੁਤ ਧਨਾਢ ਲੋਕ ਨੇ, ਧਨਾਢ ਜ਼ਿਮੀਂਦਾਰ ਨੇ, ਧਨਾਢ ਕਿਸਾਨ ਨੇ, ਉਹਨਾਂ ਨੇ ਸ਼ਾਮਲਾਤਾਂ ਤੇ ਕਬਜ਼ੇ ਕੀਤੇ ਹੋਏ ਨੇ, ਨਦੀਆਂ ਤੱਕ ਉਹਨਾਂ ਨੇ ਵਾਹ ਰੱਖੀਆਂ ਨੇ। ਤੇ ਉਹਦੇ ਨਾਲ ਇੱਕ ਬਹੁਤ ਜਿਹੜੀ ਘੁਣ ਵਾਂਗ ਕੀੜਾ ਲੱਗਿਆ ਹੋਇਆ ਭ੍ਰਿਸ਼ਟਾਚਾਰ ਦਾ, ਕਿਉਂਕਿ ਤਹਿਸੀਲਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਥਾਣਿਆਂ ਦੇ ਵਿੱਚ ਬਹੁਤ ਹੋਰ ਵਿਭਾਗ ਨੇ ਜਿੱਥੇ ਵੱਡੇ ਪੱਧਰ ਤੇ ਰਿਸ਼ਵਤ ਚੱਲ ਰਹੀ ਹੈ ਤੇ ਹੁਣ ਤਾਂ ਕਹਿ ਸਕਦੇ ਹਾਂ ਵੀ ਪਹਿਲਾਂ ਨਾਲੋਂ ਵੱਧ ਗਈ ਹੈ। ਮੈਂ ਗੱਲ ਕਰ ਰਿਹਾ ਸੀ ਕਿ ਢਾਂਚੇ ਦੀ, ਸਿਸਟਮ ਦੀ। ਜਦੋਂ ਤੱਕ ਕਿਤੇ ਆਮ ਬੰਦਾ ਕੋਈ ਜਾਂ ਲੀਡਰ ਲਾ ਲਓ ਸਿਸਟਮ ਤੋਂ ਬਾਹਰ ਹੁੰਦਾ, ਉਦੋਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ, ਲੇਕਿਨ ਜਦੋਂ ਆਪ ਸਿਸਟਮ ਦੇ ਵਿੱਚ ਆ ਜਾਂਦਾ, ਫਿਰ ਉਹ ਸਾਰਾ ਕੁਝ ਭੁੱਲ ਭੁਲਾ ਜਾਂਦਾ। ਸਰਕਾਰ ਨੇ ਵੀ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਆਮ ਆਦਮੀ ਪਾਰਟੀ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਤਿੰਨ ਚਾਰ ਚੀਜ਼ਾਂ ਤੋਂ ਨਿਜਾਤ ਦਿਵਾਉਣੀ ਹੈ। ਪਰ ਦੋਸਤੋ, ਸੱਚ ਸਾਰਿਆਂ ਦੇ ਸਾਹਮਣੇ ਹੈ, ਕਿਉਂਕਿ ਡਰ ਵੀ ਲੱਗਦਾ ਬਹੁਤ, ਸੱਚ ਵੀ ਨਹੀਂ ਬੋਲਿਆ ਜਾਂਦਾ, ਕਿਉਂਕਿ ਪਤਾ ਹੀ ਹੈ ਤੁਹਾਨੂੰ ਸਾਰਿਆਂ ਦੇ ਸਾਹਮਣੇ ਹੈ ਵੀ ਕਿਵੇਂ ਪਰਚੇ ਪਾਏ ਜਾਂਦੇ ਨੇ, ਇੱਦਾਂ ਮਿੱਦਾਂ ਕਰਕੇ ਹਰਾਸ ਕੀਤਾ ਜਾਂਦਾ। ਤੇ ਮੈਂ ਗੱਲ ਜਿਹੜੀ ਕਰਨੀ ਹੈ ਉਹ ਇਹ ਹੈ ਵੀ ਇੱਕ ਤਾਂ ਪਿਛਲੇ ਦਿਨਾਂ 'ਚ ਸ਼ਾਇਦ ਆਮ ਲੋਕਾਂ ਨੂੰ ਨਾ ਹੀ ਪਤਾ ਹੋਵੇ, ਇੱਕ ਸ਼ਰਾਬ ਦੇ ਜਿਹੜੇ ਰੇਟ ਨੇ ਉਹ ਸਰਕਾਰ ਨੇ ਵਧਾਏ ਨੇ। ਬੇਸ਼ੱਕ ਕੋਈ ਸ਼ਾਹੀ ਫਰਮਾਨ ਨਹੀਂ, ਕੋਈ ਲੈਟਰ ਨਹੀਂ ਸਰਕਾਰ ਵੱਲੋਂ, ਪਰ ਅੰਦਰੀ ਅੰਦਰੀ ਗੁਪਤੀ ਤੌਰ ਤੇ ਸਰਕਾਰ ਨੇ ਸ਼ਰਾਬ ਦੇ ਜਿਹੜੇ ਰੇਟ ਨੇ ਉਹ ਵਧਾ ਦਿੱਤੇ ਨੇ। ਸ਼ਰਾਬ ਮਹਿੰਗੀ ਹੋ ਗਈ। ਲੋਕ ਬੜੇ ਖੁਸ਼ ਹੁੰਦੇ ਨੇ ਕਿ ਸਾਨੂੰ ਬਿਜਲੀ ਦੇ ਬਿੱਲ ਨਹੀਂ ਆ ਰਹੇ, ਸਾਡਾ ਰੋਡਵੇਜ਼ 'ਚ ਸਫ਼ਰ ਫਰੀ ਹੈ, ਸਰਕਾਰੀ ਬੱਸਾਂ 'ਚ ਆਧਾਰ ਕਾਰਡ ਤੇ ਬੀਬੀਆਂ ਜਾ ਰਹੀਆਂ ਨੇ ਤੇ ਬਿਜਲੀ ਫਰੀ ਸਾਨੂੰ ਮਿਲ ਰਹੀ ਹੈ। ਪਰ ਦੋਸਤੋ, ਬਿਜਲੀ ਫਰੀ ਤੁਹਾਨੂੰ ਬੇਸ਼ੱਕ ਮਿਲ ਰਹੀ ਹੈ, ਪਰ ਉਹ ਬਿਜਲੀ ਦਾ ਕਿਤੋਂ ਨਾ ਕਿਤੋਂ ਖਰਚਾ ਇਹਨਾਂ ਨੇ ਪੂਰਾ ਕਰਨਾ, ਕਿਉਂਕਿ ਅਸੀਂ ਸਿਰਫ ਕੁਝ ਚੀਜ਼ਾਂ ਪਿੱਛੇ, ਅਸੀਂ ਫਰੀ ਪਿੱਛੇ ਭੱਜਦੇ ਹਾਂ, ਪਰ ਇਹਦੇ ਨੁਕਸਾਨ ਨੇ। ਅਸੀਂ ਤਾਂ ਅਕਸਰ ਵੀ ਪਹਿਲਾਂ ਵੀ ਕਹਿੰਦੇ ਹਾਂ ਕਿ ਤੁਸੀਂ ਸਸਤਾ ਦੇ ਦਿਓ, ਘੱਟ ਰੇਟ ਕਰ ਦਿਓ, ਪਰ ਕੋਈ ਵੀ ਚੀਜ਼ ਕਿਸੇ ਨੂੰ ਫਰੀ ਨਾ ਦਿਓ। ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਸਿਹਤ ਦੇ ਨਾਂ ਤੇ ਕਿਵੇਂ ਹਸਪੀਟਲਾਂ ਦੇ ਵਿੱਚ ਡਾਕਟਰਾਂ ਦੇ ਨਾਲ ਡਾਕਟਰ ਕਿਵੇਂ ਲੁੱਟਦੇ ਨੇ, ਪ੍ਰਾਈਵੇਟ ਹਸਪਤਾਲ ਕਿਵੇਂ ਲੁੱਟਦੇ ਨੇ, ਸਿੱਖਿਆ ਦੇ ਵਿੱਚ ਕਿਵੇਂ ਲੁਟਾਈ ਹੋ ਰਹੀ ਹੈ ਲੋਕਾਂ ਦੀ। ਤਾਂ ਬੀਤੇ ਦਿਨੀਂ ਕੁਝ ਦਿਨਾਂ ਤੋਂ ਸ਼ਰਾਬ ਦੇ ਜਿਹੜੇ ਰੇਟ ਵੀ ਵਧੇ ਨੇ। ਇੱਕ ਮਾਮਲਾ ਸਾਹਮਣੇ ਆਇਆ ਨਿਊ ਚੰਡੀਗੜ੍ਹ ਤੋਂ, ਤੇ ਉੱਥੇ ਕੀ ਹੈ ਵੀ ਸਸਤੀ ਸ਼ਰਾਬ ਵੇਚਣ ਕਰਕੇ ਸ਼ਰਾਬ ਦਾ ਜਿਹੜਾ ਠੇਕਾ ਉਹ ਬੰਦ ਕਰ ਦਿੱਤਾ ਗਿਆ ਸਰਕਾਰ ਵੱਲੋਂ। ਠੇਕੇਦਾਰਾਂ ਨਾਲ ਜਦੋਂ ਗੱਲ ਹੋਈ, ਉਹਨਾਂ ਨੇ ਦੱਸਿਆ ਕਿ ਅਸੀਂ ਸ਼ਰਾਬ ਸਸਤੀ ਵੇਚਦੇ ਸੀਗੇ। ਨਿਊ ਚੰਡੀਗੜ੍ਹ ਦਾ ਪਿੰਡ ਹੈ ਇੱਕ ਰਾਣੇ ਮਾਜਰਾ, ਉੱਥੇ ਸ਼ਰਾਬ ਦਾ ਜਿਹੜਾ ਠੇਕਾ ਹੈ ਉਹ ਬੰਦ ਹੋ ਗਿਆ, ਕਿਉਂਕਿ ਸ਼ਰਾਬ ਦੇ ਜਿਹੜੇ ਠੇਕੇਦਾਰ ਸੀ ਉਹ ਸ਼ਰਾਬ ਸਸਤੀ ਵੇਚਦੇ ਸੀਗੇ। ਇਹਦਾ ਮਤਲਬ ਇਹ ਹੋਇਆ ਵੀ ਸਰਕਾਰ ਸਿੱਧੇ ਤੌਰ ਤੇ ਕਹਿ ਰਹੀ ਹੈ ਵੀ ਤੁਸੀਂ ਜਿਹੜੀ ਸ਼ਰਾਬ ਆ ਉਹ ਮਹਿੰਗੀ ਵੇਚੋ, ਕਿਉਂਕਿ ਬਿਜਲੀ ਬੋਰਡ ਰਾਹੀਂ ਤੇ ਰੋਡਵੇਜ ਰਾਹੀਂ ਸਰਕਾਰ ਦਾ ਧੂੰਆਂ ਨਿਕਲਿਆ ਹੋਇਆ। ਤੇ ਮੈਂ ਫੇਰ ਦੱਸ ਦਿਆਂ ਵੀ ਗੁਸਤਾਖੀ ਮਾਫ, ਕਿਉਂਕਿ ਮੇਰੇ ਤੇ ਵੀ ਪਰਚਾ ਹੋ ਸਕਦਾ, ਵੱਡੀ ਗੱਲ ਨਹੀਂ ਹੈ ਕੋਈ, ਕਿਉਂਕਿ ਸਰਕਾਰ ਪਤਾ ਹੀ ਹੈ ਤੁਹਾਨੂੰ ਵੀ ਪ੍ਰੈਸ ਨੂੰ, ਮੀਡੀਆ ਨੂੰ ਦਬਾਉਣ ਦੀ ਗੱਲਾਂ ਕਰਦੀ ਹੈ, ਭਾਵੇਂ ਸੈਂਟਰ ਸਰਕਾਰ ਹੋਵੇ, ਭਾਵੇਂ ਪੰਜਾਬ ਸਰਕਾਰ ਹੋਵੇ। ਤਾਂ ਬੀਤੇ ਦਿਨੀਂ ਇਹ ਸ਼ਰਾਬ ਦੇ ਜਿਹੜੇ ਰੇਟ ਨੇ ਉਹ ਵਧਾ ਤੇ, ਤੇ ਤੁਹਾਨੂੰ ਬੇਸ਼ੱਕ ਤੁਸੀਂ ਕਹੋ, ਖੁਸ਼ ਹੋਈ ਜਾਓ ਵੀ ਸਾਨੂੰ ਜਿਹੜੀ ਬਿਜਲੀ ਉਹ ਫਰੀ ਮਿਲਦੀ ਹੈ, ਰੋਡਵੇਜ਼ ਦੇ ਸਫ਼ਰ ਫਰੀ ਮਿਲਦੇ ਨੇ, ਬਾਕੀ ਕੀ ਹੋ ਰਿਹਾ ਤੁਹਾਨੂੰ ਪਤਾ ਹੀ ਹੈ। ਰਹੀ ਸਿਸਟਮ ਦੀ ਗੱਲ, ਤਾਂ ਜਦੋਂ ਠੇਕਿਆਂ ਦੀ ਗੱਲ ਚੱਲੀ ਹੈ ਤਾਂ ਠੇਕਿਆਂ ਦੇ ਵਿੱਚ ਇੱਕ ਇਨਵੋਲਵ ਸਾਥੀ ਹੈ ਸਾਡਾ ਜੋ ਪੱਤਰਕਾਰ ਰਿਹਾ, ਤੇ ਕੋਈ ਟਾਈਮ ਸੀਗਾ ਵੀ ਅਸੀਂ ਆਪ ਖਬਰਾਂ ਠੇਕਿਆਂ ਦੇ ਵਿਰੁੱਧ, ਜਾਂ ਹੁੰਦਾ ਕੀ ਸੀਗਾ ਪਹਿਲਾਂ ਵੀ ਕੀ ਸੀਗਾ ਵੀ ਜਦੋਂ ਇੱਕ ਠੇਕਾ ਤੁਹਾਨੂੰ ਮਿਲ ਗਿਆ, ਇੱਕ ਦੁਕਾਨ ਤੁਹਾਨੂੰ ਮਿਲ ਗਈ, ਇੱਕ ਦੁਕਾਨ ਦਾ ਲਾਇਸੈਂਸ ਮਿਲ ਗਿਆ, ਤਾਂ ਇੱਕੋ ਦੁਕਾਨ ਤੁਹਾਡੇ ਕੋਲ ਹੁੰਦੀ ਸੀ। ਪਰ ਅੱਜ ਸਰਕਾਰ ਦੀ ਮਿਹਰਬਾਨੀ ਦੇ ਨਾਲ, ਸਰਕਾਰ ਦੀ ਮਤਲਬ ਇੱਕ ਪਾਸੇ ਤੋਂ ਤੁਸੀਂ ਕਹੋ ਵੀ ਅਸੀਂ ਨਸ਼ਾ ਛੁਡਾਉਣੇ ਆ, ਪਰ ਉਹ ਠੇਕੇ ਦੇ ਥਰੂ ਜਿੰਨੀਆਂ ਮਰਜ਼ੀ ਤੁਸੀਂ ਬ੍ਰਾਂਚਾਂ ਖੋਲ੍ਹੋ, ਉਹ ਇੱਕ ਠੇਕੇ ਦੇ ਜ਼ਰੀਏ ਤੁਸੀਂ ਜਿੰਨੀਆਂ ਮਰਜ਼ੀ ਠੇਕੀਆਂ ਖੋਲ੍ਹੋ, ਮੋਟਰਾਂ ਤੇ ਖੋਲ੍ਹੋ, ਖੋਖੇ ਰੱਖੋ, ਜਿੱਥੇ ਮਰਜ਼ੀ ਸ਼ਰਾਬ ਜਿੱਥੇ ਮਰਜ਼ੀ ਵਿਕਣੀ ਚਾਹੀਦੀ ਹੈ, ਠੇਕੇਦਾਰ ਦਾ ਜਿੱਥੇ ਦਿਲ ਕਰਦਾ ਉੱਥੇ ਠੇਕਾ ਜਾ ਕੇ ਉਹ ਖੋਲ੍ਹ ਸਕਦਾ। ਅੱਜ ਦੇ ਟਾਈਮ 'ਚ ਜੋ ਹਾਲਾਤ ਹੋਏ ਹੋਏ ਨੇ ਇਸ ਸਰਕਾਰ ਦੇ ਵਿੱਚ।
ਤਾਂ ਉਹ ਪੱਤਰਕਾਰ ਜਿਹੜਾ ਸਾਥੀ ਸੀਗਾ, ਅੱਜ ਉਹ ਸ਼ਰਾਬ ਦੇ ਕਾਰੋਬਾਰ ਦੇ ਵਿੱਚ ਉਹ ਪੈ ਗਿਆ। ਤੇ ਕੋਈ ਟਾਈਮ ਸੀਗਾ ਵੀ ਅਸੀਂ ਆਪ ਫੀਲਡ ਦੇ ਵਿੱਚ ਜਾ ਜਾ ਕੇ ਅਸੀਂ ਇਹ ਇਸ ਤਰ੍ਹਾਂ ਦਾ ਦੇਖ ਰਹੇ ਸੀਗੇ ਵੀ ਕਿੱਦਾਂ ਸ਼ਰਾਬ ਮਹਿੰਗੇ ਰੇਟਾਂ ਤੇ ਸ਼ਰਾਬ ਕਿਵੇਂ ਮਿਲਦੀ ਹੈ, ਜਾਂ ਦੋ ਨੰਬਰ ਦੇ ਖੋਖੇ ਕਿਵੇਂ ਖੋਲ੍ਹੇ ਜਾਂਦੇ ਨੇ, ਜਾਂ ਫਿਰ ਜਿੱਦਣ ਕਿਤੇ ਸਰਕਾਰ ਵੱਲੋਂ ਕੋਈ ਪਾਬੰਦੀ ਲੱਗੀ ਹੁੰਦੀ ਸੀਗੀ ਵੀ ਅੱਜ ਸ਼ਰਾਬ ਦੇ ਠੇਕੇ ਰਹਿਣੇ, ਉਸ ਦਿਨ ਖੁੱਲ੍ਹੇ ਰਹਿਣੇ, ਤਾਂ ਅਸੀਂ ਖਬਰਾਂ ਲਾਈਆਂ ਨੇ ਉਹਦੀਆਂ। ਤੇ ਬੀਤੇ ਦਿਨੀਂ ਜਦੋਂ ਮੇਰੀ ਇਸ ਸ਼ਰਾਬ ਨੂੰ ਲੈ ਕੇ ਗੱਲ ਹੋਈ ਹੈ ਤਾਂ ਉਹਨੇ ਆਪਦੀਆਂ ਪ੍ਰੋਬਲਮਾਂ ਦੱਸੀਆਂ ਕਿ ਐਵੇਂ ਹੈ ਜੀ, ਸਰਕਾਰ ਐਵੇਂ ਕਰਦੀ ਹੈ, ਸਰਕਾਰ ਐਵੇਂ ਕਰਦੀ, ਸਰਕਾਰ ਐਵੇਂ ਕਰਦੀ। ਤਾਂ ਉਹਨੇ ਮੈਨੂੰ ਇਹ ਵੀ ਕਿਹਾ ਵੀ ਇੱਕ ਦੋਸਤ ਦੀ ਤਰ੍ਹਾਂ ਗੱਲ ਕਰ, ਨਾ ਕਿ ਪੱਤਰਕਾਰ ਦੇ ਤੌਰ ਤੇ ਗੱਲ ਕਰ। ਮੈਂ ਉਹ ਗੱਲ ਉਹ ਸਿਸਟਮ ਦੀ ਕਰ ਰਿਹਾ ਵੀ ਜਦੋਂ ਕਿਤੇ ਮਤਲਬ ਜਦੋਂ ਪੱਤਰਕਾਰੀ ਦੇ ਖੇਤਰ ਵਿੱਚ ਸੀ, ਉਦੋਂ ਫਿਰ ਗੱਲਾਂ ਮਤਲਬ ਇਹ ਕਰਦੇ ਸੀਗੇ ਵੀ ਠੇਕੇਦਾਰ ਦੋ ਨੰਬਰ ਦੇ ਕੰਮ ਕਰਦੇ ਨੇ, ਪੁਲਿਸ ਨਾਲ ਮਿਲ ਕੇ ਕਰਦੇ ਨੇ, ਦੋ ਨੰਬਰ ਦੀ ਸ਼ਰਾਬ ਵਿਕਦੀ ਹੈ, ਹਨਾ। ਪਰ ਹੁਣ ਜਦੋਂ ਕਿਤੇ ਆਪ ਉਹ ਬੰਦਾ ਇਸ ਕਾਰੋਬਾਰ ਦੇ ਵਿੱਚ ਪੈ ਗਿਆ ਤਾਂ ਉਹ ਕਹਿੰਦਾ ਵੀ ਨਹੀਂ, ਵੀ ਅਸੀਂ ਆਪਣੇ ਮਤਲਬ ਦੀ ਗੱਲ ਦੇਖਣੀ। ਕਹਿਣ ਤੋਂ ਭਾਵ ਇਹ ਹੈ ਵੀ ਜਦੋਂ ਸਿਸਟਮ ਤੋਂ ਬਾਹਰ ਹੁੰਦੇ ਆ ਤੇ ਉਦੋਂ ਗੱਲਾਂ ਹੋਰ ਹੁੰਦੀਆਂ ਨੇ, ਜਦੋਂ ਅਸੀਂ ਸਿਸਟਮ ਦੇ ਵਿੱਚ ਵੜ ਜਾਂਦੇ ਆ ਉਦੋਂ ਗੱਲਾਂ ਹੋਰ ਹੁੰਦੀਆਂ ਨੇ। ਤੇ ਤੁਸੀਂ ਦੇਖ ਹੀ ਰਹੇ ਹੋ ਵੀ ਪੰਜਾਬ ਦੇ ਜਿਹੜੇ ਕਿਵੇਂ ਵਿਕਾਸ ਦੇ ਨਾਂ ਤੇ ਜਾਂ ਹੋਰ ਕੁਝ, ਇੱਕ ਨੇੜਲਾ ਸਾਡੇ ਇੱਥੇ ਹਲਕੇ ਦੇ ਵਿੱਚ, ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਪਿੰਡ ਪੈਂਦਾ ਮਿਰਜ਼ਾਪੁਰ, ਤੇ ਉੱਥੇ ਮੈਂ ਪਿਛਲੇ ਦਿਨੀਂ ਉਹਦੀ ਖਬਰ ਵੀ ਲੱਗੀ ਹੈ ਵੀ ਕਿਵੇਂ ਉੱਥੇ ਸੀਵਰੇਜ ਦੇ ਜਿਹੜੇ ਪਾਈਪ ਪਾਏ ਗਏ ਨੇ ਉਹ ਸੁਬੜਿਆਂ ਦੇ ਨਾਲ ਬੰਨ੍ਹਤੇ। ਸੁਬੜਾ ਆਮ ਕਰਕੇ ਜਿਹੜਾ ਬਹੁਤ ਲੋਕ ਜਾਣਦੇ ਹੋਣਗੇ ਵੀ ਸਰਕੜੇ ਤੋਂ, ਝੂੰਡ ਤੋਂ ਇੱਕ ਸੁਬੜਾ ਬਣਦਾ, ਰੱਸੀਆਂ ਤੱਕ ਵੀ ਨਹੀਂ, ਸੁਬੜਿਆਂ ਦੇ ਨਾਲ ਉਹ ਪਾਈਪ ਬੰਨ੍ਹ ਦਿੱਤੇ ਗਏ ਨੇ। ਇੱਕ ਪਾਸੇ ਤਾਂ ਕਹਿ ਰਹੇ ਵੀ ਲੱਖਾਂ ਰੁਪਏ ਜਿਹੜੀ ਗ੍ਰਾਂਟ ਹੈ, ਸਰਕਾਰ ਵੱਲੋਂ ਗ੍ਰਾਂਟ ਦਿੱਤੀ ਗਈ ਲੱਖਾਂ ਰੁਪਏ ਉਸ ਪਿੰਡ ਨੂੰ ਸੀਵਰੇਜ ਸਿਸਟਮ ਪਾਉਣ ਵਾਸਤੇ, ਪਰ ਉਹਦੇ ਜਿਹੜੇ ਪਾਈਪ ਨੇ ਉਹ ਦਰਖਤਾਂ ਦੇ ਨਾਲ ਹਵਾ 'ਚ ਹੀ ਲਮਕਦੇ ਨੇ, ਬੰਨ੍ਹੇ ਹੋਏ ਨੇ, ਸੁਬੜਿਆਂ ਦੇ ਨਾਲ ਬੰਨ੍ਹੇ ਹੋਏ ਨੇ, ਬਜਾਏ ਸੀਮੈਂਟ, ਬਜਰੀ ਜਾਂ ਮਿੱਟੀ ਦੇ ਵਿੱਚ ਦੱਬਣ ਦੇ। ਪਰ ਇਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਬੇਸ਼ੱਕ ਇਹ ਮਾਮਲਾ SDM ਦੇ ਅਧੀਨ ਵੀ ਹੈਗਾ, ਉਹਨਾਂ ਨੂੰ ਕੋਈ ਕਾਰਵਾਈ ਨਹੀਂ ਕਰਦਾ, ਕਿਉਂਕਿ ਪੁੱਛਣ ਵਾਲਾ ਹੀ ਹੈ ਕੋਈ ਨਹੀਂ। ਪਤਾ ਹੀ ਹੈ ਤੁਹਾਨੂੰ, ਦੇਖ ਹੀ ਰਹੇ ਹੋ ਤੁਸੀਂ ਸਰਕਾਰ ਦੇ ਵਿੱਚ ਜਿਵੇਂ ਪਿਛਲੀ ਵਾਰੀ, ਪਿਛਲੇ ਦਿਨੀਂ ਪੁਲਿਸ ਦੀਆਂ ਬਦਲੀਆਂ ਕੀਤੀਆਂ ਗਈਆਂ ਨੇ, ਹਨਾ, ਇੱਧਰ ਉੱਧਰ ਪੁਲਿਸ ਵਾਲੇ ਕੀਤੇ ਗਏ ਨੇ। ਤਾਂ ਪੁਲਿਸ ਆਮ ਬਦਲੀਆਂ ਦੇ ਨਾਲ ਤਾਂ ਕੋਈ ਹੱਲ ਹੈ ਨਹੀਂ, ਕਿਉਂਕਿ ਆਮ ਲੋਕਾਂ ਦੇ ਜਿਹੜੇ ਕੰਮ ਹੋ ਰਹੇ ਨੇ, ਆਮ ਲੋਕਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ, ਹਕੀਕਤ ਇਹ ਹੈ। ਤੇ ਇੱਕ ਤੇ ਇਹ ਸੀਗਾ ਵੀ ਇੱਕ ਤਾਂ ਜਿਹੜੀ ਸ਼ਰਾਬ ਹੈ ਉਹ ਮਹਿੰਗੀ ਹੋ ਗਈ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਕਰੋਗੇ ਵੀ ਤੁਸੀਂ 10-20 ਰੁਪਏ ਦੇ ਵਿੱਚ ਰੇਟ ਵੱਧ ਗਏ ਨੇ, ਹਨਾ, ਥੋੜ੍ਹੇ ਥੋੜ੍ਹੇ ਕਰਕੇ ਵੱਧ ਰਹੇ ਨੇ। ਤੇ ਆਮ ਲੋਕ ਜਿਹੜਾ ਕਦੇ ਕਦਾਈ ਕੋਈ ਸਿਆਣਾ ਬੰਦਾ ਨਹੀਂ ਬੋਲਦਾ, ਪਰ ਦੁਖਾਂਤ ਹੈ ਇਸ ਗੱਲ ਦਾ ਵੀ ਇੱਕ ਪਾਸੇ ਦਾ ਤੁਸੀਂ ਕਹੋ ਵੀ ਅਸੀਂ ਨਸ਼ਿਆਂ, ਕਿਉਂਕਿ ਮੈਨੂੰ ਲੱਗਦਾ ਵੀ ਜਿਹੜੀ ਸਰਕਾਰ ਹੈ, ਜਿੱਦਾਂ ਠੇਕਿਆਂ ਦੀ ਗਿਣਤੀ ਵਧੀ ਹੈ, ਸਰਕਾਰ ਸ਼ਾਇਦ ਨਸ਼ੇ ਨਹੀਂ ਮੰਨਦੀ ਦਾਰੂ ਨੂੰ, ਬਲਕਿ ਮੈਂ ਸਮਝਦਾ ਵੀ ਜਿਹੜੀ ਨਸ਼ੇ ਦੀ ਕਿਤੇ ਸ਼ੁਰੂਆਤ ਹੁੰਦੀ ਹੈ ਉਹ ਸ਼ਰਾਬ ਤੋਂ ਹੀ ਹੁੰਦੀ ਹੈ। ਪਰ ਦੋਸਤੋ, ਮੈਨੂੰ ਇਹ ਲੱਗਦਾ ਵੀ ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਉਹਨੂੰ ਲੱਗਦਾ ਹੀ ਨਹੀਂ, ਉਹ ਸਮਝਦੀ ਨਹੀਂ ਹੈਗੀ ਵੀ ਜਿਹੜੀ ਸ਼ਰਾਬ ਉਹ ਨਸ਼ਾ ਹੈ। ਸਾਡੇ ਤਾਂ ਰੌਲਾ ਪੈ ਜਾਂਦਾ ਵੀ ਹੈਰੋਇਨ ਹੈ ਜਿਹੜੀ, ਚਿੱਟਾ ਹੈ, ਬਸ ਉਹੀ ਨਸ਼ਾ ਹੈ, ਬਾਕੀ ਤਾਂ ਹੋਰ ਕੋਈ ਨਸ਼ੇ ਨਹੀਂ। ਨਸ਼ਾ ਤਾਂ ਯਾਰੋ ਨਸ਼ਾ ਹੈ।
ਤੇ ਇਹ ਅੱਜ ਦੀ ਜਿਹੜੀ ਗੁਸਤਾਖੀ ਦੇ ਰਾਹੀਂ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਕਿਉਂਕਿ ਸਾਰਿਆਂ ਦੇ ਜੋ ਵੀ ਹਕੀਕਤ ਹੈ, ਜੋ ਵੀ ਗਰਾਊਂਡ ਰਿਪੋਰਟ ਹੈ, ਸਾਰਿਆਂ ਦੇ ਸਾਹਮਣੇ ਹੈ। ਬੇਸ਼ੱਕ ਬਹੁਤ ਲੋਕ ਵਿਚਾਰੇ ਝਿਜਕਦੇ ਨੇ, ਡਰਦੇ ਨੇ। ਮੈਂ ਵੀ ਇਹ ਦਾਅਵੇ ਨਾਲ ਕਹਿ ਸਕਦਾ ਕਿ ਕਦੇ ਵੀ ਮੇਰੇ ਤੇ ਵੀ ਪਰਚਾ ਹੋ ਸਕਦਾ, ਕਿਉਂਕਿ ਵੀ ਸਰਕਾਰ ਨਹੀਂ ਚਾਹੁੰਦੀ ਵੀ ਕੋਈ ਬੋਲੇ, ਲੀਡਰਾਂ ਦੇ ਬਰਖਲਾਫ ਬੋਲੇ, ਸਰਕਾਰ ਦੀ ਕੋਈ ਜਿਹੜੀ ਕਮੀ ਹੈ ਉਹਨੂੰ ਉਜਾਗਰ ਕੀਤਾ ਜਾਵੇ। ਪਰ ਦੋਸਤੋ, ਜਰੂਰ ਜੇਕਰ ਤੁਹਾਨੂੰ ਕੋਈ ਗੱਲਬਾਤ ਚੰਗੀ ਲੱਗਦੀ ਹੈ ਤਾਂ ਜਰੂਰ ਇਹਨੂੰ ਸ਼ੇਅਰ ਕਰਿਆ ਕਰੋ, ਸੁਝਾਅ ਦਿਆ ਕਰੋ, ਹੋ ਸਕੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਤੇ ਅੱਜ ਦੇ ਲਈ ਇੰਨਾ ਹੀ, ਤੇ ਜਲਦੀ ਮਿਲਾਂਗੇ। ਗੁਸਤਾਖੀ ਮਾਫ।